ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਲਈ ਵਛੇਰਾ ਫੋਰ ਸੇਲ ਲੈ ਕੇ ਆਏ ਹਾਂ, ਬਹੁਤ ਹੀ ਸ਼ਾਨਦਾਰ ਵਛੇਰਾ ਜੀ। ਤੇ ਕੰਨ ਕਨੌਤੀ, ਧੌਣ ਧੂਣ ਦੇਖ ਸਕਦੇ ਹੋ, ਬਹੁਤ ਚੰਗਾ ਸਾਊ ਸੀਲ ਬੱਚਾ ਜੀ। ਜੇਕਰ ਉਮਰ ਦੀ ਗੱਲ ਕਰੀਏ, ਤਿੰਨ ਮੰਥ ਦੀ ਉਮਰ ਆ ਵਛੇਰੇ ਦੀ ਤੇ ਬਹੁਤ ਹੀ ਚੰਗਾ ਕੱਦ ਕਾਠ ਕਰਨ ਵਾਲਾ ਬੱਚਾ ਹੈਗਾ। ਤੇ ਬਾਕੀ ਸਾਰੀਆਂ ਫੋਟੋਆਂ ਵੀਡੀਓ ਦੇਖ ਸਕਦੇ ਹੋ ਦੋਸਤੋ। ਜੇ ਕੋਈ ਵੀ ਜਾਣਕਾਰੀ ਲੈਣੀ ਹੈ ਤੇ ਬਾਈਆਂ ਦਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ।
ਬਾਜੇਖਾਨੇ ਤੇ ਫਰੀਦਕੋਟ ਦੇ ਸਾਹਨੇ ਦੇ ਵਿੱਚ ਬਰਗਾੜੀ ਪਿੰਡ ਆ ਜੀ, ਉੱਥੇ ਖੜਾ ਇਹ ਵਛੇਰਾ। ਤੇ ਜੇਕਰ ਰੇਟ ਦੀ ਗੱਲ ਕਰੀਏ, ਮਾਲਕ ਵੀਰਾਂ ਨੇ ਪੰਦਰਾਂ ਹਜ਼ਾਰ ਡਿਮਾਂਡ ਕਰੀ ਆ, ਬਾਕੀ ਮਾਣ ਤਾਣ ਮੌਕੇ ਤੇ ਕਰ ਦੇਣਗੇ। ਨੰਬਰ ਵਿੱਚ ਚੱਲ ਰਿਹਾ ਬਾਈਆਂ ਦਾ, ਸੰਪਰਕ ਕਰ ਸਕਦੇ ਹੋ ਦੋਸਤੋ। ਤੇ ਆਪਣਾ ਨੰਬਰ ਵੀ ਵੀਡੀਓ 'ਚ ਚੱਲ ਰਿਹਾ, ਕਿਸੇ ਵੀਰ ਨੇ ਵੀਡੀਓ ਕਰਾਉਣੀ ਹੋਵੇ ਤੇ ਸਤਾਨਵੇਂ ਅੱਠ ਸੌ ਦਸ ਸੋਲਾਂ ਤਿੰਨ ਪੰਤਾਲੀ ਆਪਣਾ ਨੰਬਰ। ਲਾਈਕ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ।